ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਤੁਹਾਨੂੰ ਪਤਾ ਹੀ ਹੈ ਤਕਰੀਬਨ ਪੰਜਾਬ ਦੇ ਵਿੱਚ ਹੁਣ ਥੋੜ੍ਹਾ ਜਿਹਾ ਮੌਸਮ ਖੁੱਲ੍ਹਣ ਕਰਕੇ ਕਣਕਾਂ ਦਾ ਰੰਗ ਰੂਪ ਬਣਿਆ। ਜਿਹੜੀ ਇੱਕ ਮਹੀਨਾ ਲਗਾਤਾਰ ਇਸ ਵਾਰ ਧੁੱਪ ਨਹੀਂ ਨਿਕਲੀ, ਬੱਦਲਵਾਈ ਰਹੀ ਆ, ਠੰਡ ਜ਼ਿਆਦਾ ਲੇਟ ਪੈਣ ਕਰਕੇ ਆਪਣੀਆਂ ਕਣਕਾਂ ਦੀ ਗਰੋਥ ਰੁਕੀ ਹੋਈ ਸੀਗੀ, ਉਹ ਵੀ ਚੱਲ ਪਈ। ਅਤੇ ਬਹੁਤ ਜ਼ਿਆਦਾ ਕਿਸਾਨ ਵੀਰ ਨੇ ਜਿਹੜੇ ਆਪਾਂ ਨੂੰ ਉਹ ਇੱਕ ਸਵਾਲ ਕਰ ਰਹੇ ਨੇ, ਉਹ ਸਵਾਲ ਆਪਾਂ ਅੱਜ ਤੁਹਾਡੇ ਨਾਲ ਕਲੀਅਰ ਕਰਨਾ। ਕਿਰਪਾ ਕਰਕੇ ਵੀਡੀਓ ਪੂਰੀ ਐਂਡ ਤੱਕ ਜ਼ਰੂਰ ਦੇਖ ਲਿਓ, ਕਿਉਂਕਿ ਬਹੁਤ ਜ਼ਰੂਰੀ ਗੱਲਬਾਤ ਆਪਾਂ ਤੁਹਾਡੇ ਨਾਲ ਕਰਨੀ ਅੱਜ। ਅਤੇ ਹੁਣ ਕਿਸਾਨ ਵੀਰੋ, ਤੁਸੀਂ ਕਹੋਗੇ ਵੀ ਆਪਾਂ ਵੀ ਅਸੀਂ ਤਾਂ ਯਾਰ ਇੱਦਾਂ ਕਰ ਲੈਂਦੇ ਹਾਂ, ਸਾਡੇ ਨਾਲ ਇਹ ਚੀਜ਼ ਨਹੀਂ ਹੋਈ। ਦੇਖੋ, ਹਰ ਇੱਕ ਦਾ ਤਰੀਕਾ, ਹਰ ਇੱਕ ਦੀ ਜਿਹੜੀ ਮੈਨੇਜਮੈਂਟ ਤਕਨੀਕ ਹੁੰਦੀ ਆ ਕੰਮ ਕਰਨ ਦੀ, ਉਹ ਵੱਖਰੀ ਵੱਖਰੀ ਹੁੰਦੀ ਹੈ। ਹੁਣ ਆਪਾਂ ਕਿਸਾਨ ਵੀਰਾਂ ਨਾਲ ਗੱਲਬਾਤ ਅੱਜ ਕਿਹੜੀ ਕਰਨੀ ਆ? ਗੱਲਬਾਤ ਕਿਸਾਨ ਵੀਰੋ ਆਪਾਂ ਕਰਨੀ ਆ, ਦੇਖੋ ਕਣਕਾਂ ਤੁਹਾਡੀਆਂ ਹੋ ਗਈਆਂ ਹੁਣ ਸੱਤਰ ਪਝੱਤਰ, ਐਵਰੇਜ ਕਣਕ ਅੱਸੀ ਦਿਨ ਦੀ ਹੋ ਗਈ, ਕੋਈ ਨੱਬੇ ਦੀ ਹੋ ਗਈ, ਕੋਈ ਸੱਤਰ ਦੀ ਹੋ ਗਈ, ਐਵਰੇਜ ਆਪਾਂ ਅੱਸੀ ਦਿਨ ਦੀ ਲਾ ਲਈਏ। ਤਾਂ ਹੁਣ ਕਿਸਾਨ ਵੀਰ ਕੀ ਕਰ ਰਹੇ, ਸਭ ਤੋਂ ਵੱਧ ਸਵਾਲ ਕਿਸਾਨ ਵੀਰਾਂ ਦੇ ਕੀ ਕਰ ਰਹੇ ਨੇ, ਆ ਰਹੇ ਨੇ, ਕਿਉਂਕਿ ਕਿਸਾਨ ਵੀਰੋ ਇਸ ਵਾਰ ਜਿਹੜੀਆਂ ਲੇਟ ਕਣਕਾਂ ਸੀਗੀਆਂ, ਸਪਰੇਅ ਦਾ ਉਹਨਾਂ ਨੂੰ ਸਹੀ ਨਹੀਂ ਸਮਾਂ ਮਿਲਿਆ, ਇਨਵਾਇਰਮੈਂਟ ਉਹਨਾਂ ਦੇ ਲਈ ਸਹੀ ਨਹੀਂ ਸੀਗਾ ਸਪਰੇਅ ਦੇ ਲਈ। ਨਾ ਤਾਂ ਗੁੱਲੀ ਡੰਡਾ ਮਰਿਆ, ਨਾ ਚੌੜੀ ਪੱਤੀ ਵਾਲੇ ਨਦੀਨੇ ਇਸ ਵਾਰ ਇੰਨੇ ਮਰੇ ਨੇ। ਚਲੋ ਜਿਨ੍ਹਾਂ ਨੇ ਅਗੇਤੀਆਂ ਸਪਰੇਹਾਂ ਕਰਤੀਆਂ ਉਹਨਾਂ ਦੇ ਮਰ ਗਏ। ਸਾਰਿਆਂ ਤੋਂ ਵੱਧ ਸਵਾਲ ਕਿਸਾਨ ਵੀਰਾਂ ਦੇ ਇਹੀ ਆ ਰਹੇ ਨੇ, ਵੀਰੇ ਕਣਕ ਪਝੱਤਰ ਦਿਨ ਦੀ ਹੋ ਗਈ, ਵੀਰੇ ਕਣਕ ਅੱਸੀ ਦਿਨ ਦੀ ਹੋ ਗਈ, ਅਸੀਂ ਕਿਹੜੀ ਸਪਰੇਅ ਕਰ ਦਈਏ ਵੀ ਗੁੱਲੀ ਡੰਡਾ ਮਰ ਜੇ। ਵੀਰੇ ਦੇਖੋ, ਮੈਂ ਤੁਹਾਨੂੰ ਜਿੱਦਾਂ ਤੋਂ ਆਪਾਂ ਚੈਨਲ ਸ਼ੁਰੂ ਕਰਿਆ, ਮੈਂ ਤੁਹਾਨੂੰ ਇੱਕੇ ਗੱਲ ਕਹਿਣਾ ਹੁੰਦਾ ਵੀ ਹਰੇਕ ਫਸਲ ਦੀ ਕੋਈ ਸਟੇਜ ਹੁੰਦੀ ਆ, ਹਰੇਕ ਫਸਲ ਦਾ ਕੋਈ ਟਾਈਮ ਪੀਰੀਅਡ ਹੁੰਦਾ ਕੰਮ ਕਰਨ ਦਾ, ਸਮਾਂ ਹੁੰਦਾ। ਜਿਹੜਾ ਬੰਦਾ ਉਹ ਸਮਾਂ ਸਹੀ ਜੱਜ ਕਰ ਲੈਂਦਾ, ਸਹੀ ਸਮੇਂ 'ਤੇ ਸਹੀ ਖੁਰਾਕ ਦਿੰਦਾ ਗਾ, ਉਹਨੂੰ ਝਾੜ ਵੀ ਕਿਸਾਨ ਵੀਰੋ ਵਧੀਆ ਹੀ ਮਿਲ ਜਾਂਦਾ, ਰੱਬ ਦੀ ਕਿਰਪਾ ਹੋ ਜਾਂਦੀ ਹੈ। ਚਲੋ ਬਾਕੀ ਪਰਮਾਤਮਾ ਨੇ ਦੇਣਾ ਹੁੰਦਾ ਕਿਸਾਨ ਵੀਰੋ, ਇੰਨਾ ਆਪਾਂ ਈਰਖਬਾਜ਼ੀ ਨਹੀਂ ਕਰਨੀ ਚਾਹੀਦੀ ਵੀ ਫਲਾਣੇ ਦਾ ਵੱਧ ਘੱਟ ਆ ਗਿਆ। ਦੇਖੋ ਜੋ ਕਿਸਮਤ 'ਚ ਉਹੀ ਮਿਲਦਾ, ਸਮਾਂ ਸਮਾਂ ਸਮਰੱਥ ਹੁੰਦਾ ਹਰੇਕ ਲਈ। ਅਤੇ ਮੈਂ ਗੱਲ ਇਹ ਕਰਦਾ ਕਿਸਾਨ ਵੀਰੋ, ਜਦੋਂ ਆਪਾਂ ਨੂੰ ਪਤਾ ਗਾ ਵੀ ਦੇਖੋ ਗੁੱਲੀ ਡੰਡੇ ਦੀ ਸਪਰੇਅ ਜੇ ਆਪਾਂ ਜਾ ਕੇ ਜਦੋਂ ਗੋਭ 'ਚ ਛਿੱਟਾ ਬੰਨ੍ਹਨ ਲੱਗ ਗਿਆ, ਉਸ ਟਾਈਮ ਗੁੱਲੀ ਡੰਡੇ ਦੀ ਸਪਰੇਅ ਕਰਾਂਗੇ ਆਪਾਂ ਜਾਂ ਚੌੜੀ ਪੱਤੀ ਵਾਲੇ ਨਦੀਨਾਂ ਦੀ ਸਪਰੇਅ ਕਰਾਂਗੇ, ਤਾਂ ਆਪਣੀ ਕਣਕ ਨੂੰ ਕਿਸਾਨ ਵੀਰੋ ਨੁਕਸਾਨ ਕਰਨਾ ਹੀ ਕਰਨਾ ਉਹਨੇ।
ਕਿਉਂਕਿ ਕਣਕ ਨੇ ਨਿਸਾਰਾ ਲੈਣਾ ਹੁੰਦਾ ਗਾ। ਹੁਣ ਦੇਖੋ, ਮੈਂ ਤੁਹਾਨੂੰ ਕਹਿ ਦੇਵਾਂ ਵੀ ਤੁਸੀਂ ਆਹ ਕਰ ਦਿਓ, ਉਹਦਾ ਚਾਹੇ ਤੁਸੀਂ ਸੌਫਟ ਸਾਲਟ ਵੀ ਵਰਤਦੇ ਹੋ ਕਿਸਾਨ ਵੀਰੋ, ਹੈ ਤਾਂ ਉਹ ਗੁੱਲੀ ਡੰਡਾ ਮਾਰਨ ਲਈ ਹੀ ਆ ਨਾ। ਸਾਲਟ ਦਾ ਗੁੱਲੀ ਡੰਡਾ ਮਾਰਨ ਵਾਸਤੇ ਹੀ ਬਣਿਆ, ਚਾਹੇ ਕੋਈ ਹਾਰਡ ਸਾਲਟ ਆ ਕਿ ਚਾਹੇ ਕੋਈ ਸੌਫਟ ਸਾਲਟ ਆ। ਤੁਸੀਂ ਐਂ ਦੇਖ ਲਓ ਵੀ ਜਦੋਂ ਆਪਾਂ ਨੂੰ ਪਤਾ ਵੀ ਉਹ ਗੁੱਲੀ ਡੰਡਾ ਮਾਰਦਾ ਹੈ, ਫਿਰ ਉਹ ਕਣਕ 'ਤੇ ਵੀ ਤਾਂ ਇਫੈਕਟ ਉਹ ਟਾਈਮ 'ਤੇ ਕਰੂਗਾ। ਜੇ ਮੇਰੀ ਗੱਲ ਗਲਤ ਆ ਤਾਂ ਤੁਸੀਂ ਮੈਨੂੰ ਕਹਿ ਸਕਦੇ ਹੋ। ਹੁਣ ਟੌਪਿਕ ਦਵਾਈ ਆ ਗਈ, ਐਕਸੀਅਲ ਆ ਗਈ, ਅਟਲਾਂਟਿਸ ਏਸ਼ੀਅਮ ਨਾਈਨ ਸਾਗਨ ਇੱਕੀ ਗਿਆਰਾਂ ਆ ਗਈ, ਹੋਰ ਬਹੁਤ ਦਵਾਈਆਂ ਨੇ, ਲੀਡਰ ਆ ਗਈ। ਇਹਨਾਂ ਦੇ ਅਲੱਗ-ਅਲੱਗ ਟਾਈਮ ਪੀਰੀਅਡ ਨੇ ਕਿਸਾਨ ਵੀਰੋ, ਵੀ ਆਹ ਸਮੇਂ 'ਤੇ ਆਪਾਂ ਸਪਰੇਅ ਕਰ ਸਕਦੇ ਹਾਂ। ਅਤੇ ਜਿਹੜੇ ਵੱਡੇ ਗੁੱਲੀ ਡੰਡੇ ਹੁੰਦੇ ਨੇ ਉਹਨਾਂ ਦੇ ਟੌਪਿਕ ਜਾਂ ਐਕਸੀਅਲ ਵਧੀਆ ਕੰਮ ਕਰ ਜਾਂਦੀ ਆ, ਪਰ ਕਰਨ ਦਾ ਕਿਸਾਨ ਵੀਰੋ ਇੱਕ ਟਾਈਮ ਪੀਰੀਅਡ ਹੁੰਦਾ। ਤੁਹਾਨੂੰ ਹਰ ਇੱਕ ਯੂਟਿਊਬਰ ਜਾਂ ਹਰ ਇੱਕ ਵੀਰ ਇਹੀ ਗੱਲ ਕਹਿੰਦਾ ਵੀ ਨਹੀਂ ਵੀਰੇ, ਇਹ ਸਟੇਜ 'ਤੇ ਜਾ ਕੇ ਤੁਸੀਂ ਭੁੱਲ ਜਾਵੋ। ਹੁਣ ਤੁਸੀਂ ਇੱਕ ਚੀਜ਼ ਨੋਟ ਕਰੋ ਵੀ ਹੁਣ ਤੁਸੀਂ ਸਪਰੇਅ ਮੰਨ ਲਾ ਕਰਤੀ, ਤੁਸੀਂ ਤਜਰਬਾ ਹੀ ਕਰਕੇ ਦੇਖ ਲਓ, ਤੁਹਾਨੂੰ ਆਪੇ ਪਤਾ ਲੱਗ ਜੂ। ਆਪਾਂ ਤੁਹਾਨੂੰ ਨਾ ਰੋਕੀਏ, ਕਿਉਂਕਿ ਹਰ ਇੱਕ ਨੇ ਆਪਣਾ ਕੰਮ ਆਪ ਦੀ ਸਮਝ ਨਾਲ ਕਰਨਾ ਹੁੰਦਾ। ਅਤੇ ਕਿਸਾਨ ਵੀਰੋ, ਜਿਹੜੀ ਗੱਲ ਮੈਂ ਤੁਹਾਡੇ ਨਾਲ ਕਰਦਾ, ਗੱਲ ਐ ਵੀ ਜੇ ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਦੇਖੋ ਆਪਣੇ ਗੁੱਲੀ ਡੰਡਾ ਹੁਣ ਉੱਪਰ ਦੀ ਲੰਘ ਗਿਆ ਭਾਈ, ਵੀ ਕੰਟਰੋਲ ਨਹੀਂ ਹੁੰਦਾ, ਜੇ ਤਾਂ ਤੁਹਾਡੀ ਕਣਕ ਹੈਗੀ ਸੱਠ ਪੈਂਹਠ ਦਿਨ ਤੱਕ, ਤਾਂ ਤਾਂ ਤੁਸੀਂ ਚਾਹੇ ਐਕਸੀਅਲ ਕਰ ਲਓ, ਟੌਪਿਕ ਕਰ ਲਓ, ਚਾਹੇ ਦੋਨਾਂ ਨੂੰ ਰਲਾ ਕੇ ਕੰਬੀਨੇਸ਼ਨ ਬਣਾ ਕੇ ਕਰ ਲਓ, ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਤੁਹਾਡੀ ਕਣਕ 'ਚ ਕੋਈ ਖਾਸ ਸਮੱਸਿਆ ਨਹੀਂ ਹੁੰਦੀ ਸੱਤਰ ਤੋਂ ਪਹਿਲਾਂ ਪਹਿਲਾਂ, ਆਮ ਨੋਰਮਲ ਕਿਸਾਨ ਵੀਰ ਕਰ ਹੀ ਦਿੰਦੇ ਨੇ। ਅਤੇ ਜੇ ਤੁਹਾਨੂੰ ਪਤਾ ਲੱਗ ਗਿਆ ਕਿਸਾਨ ਵੀਰ ਵੀ ਆਪਣੀ ਕਣਕ ਪਝੱਤਰ ਅੱਸੀ ਦਿਨ ਦੀ ਹੋ ਗਈ, ਤਾਂ ਤਾਂ ਤੁਸੀਂ ਭੁੱਲ ਜਾਓ, ਉਹ ਖੇਤ ਆਪਦਾ ਨੋਟ ਕਰਕੇ ਰੱਖ ਲਓ ਵੀ ਭਾਈ ਆਹ ਖੇਤ ਦੇ ਵਿੱਚ ਆਪਣੀ ਗੁੱਲੀ ਡੰਡਾ ਹੈਗਾ ਤੀ, ਜਾਂ ਤਾਂ ਤੁਸੀਂ ਉਹਦੇ 'ਚ ਫਸਲ ਦਾ ਹੇਰ ਬਦਲ ਕਰ ਲਓ ਅਗਲੇ ਸਾਲ, ਜਾਂ ਤੁਸੀਂ ਕਿਸਾਨ ਵੀਰੋ ਉਹ ਖੇਤ ਦੇ ਵਿੱਚ ਪ੍ਰੀ ਐਮਰਜੈਂਸੀ ਸਪਰੇਅ ਅਗਲੇ ਸਾਲ ਤੋਂ ਵਰਤੋ, ਜਾਂ ਕੋਰਚ ਲੀਡਰ ਕਰ ਲਓ ਸਲਫੋ ਸਾਲਟ, ਜਾਂ ਤੁਸੀਂ ਕਿਸਾਨ ਵੀਰੋ ਅਵਕੀਰਾ ਕਰ ਲਓ, ਮੂਮੀ ਜੀ ਕਰ ਲਓ, ਚਾਹੇ ਤੁਸੀਂ ਉਹਦਾ ਜਾਣੀ ਅਗਲੇ ਸਾਲ 'ਤੇ। ਹੁਣ ਤੁਸੀਂ ਕਿਸਾਨ ਵੀਰੋ ਗੱਲ ਰੱਖੋ, ਜੇ ਤੁਸੀਂ ਹੁਣ ਉਨੀ ਸਪਰੇਹਾਂ ਦੇ ਨਾਲੇ ਤਾਂ ਖਰਚੇ ਹੋਣਗੇ। ਦੇਖੋ ਵੀਰੇ, ਮੇਰੇ ਜੇਬ 'ਚੋਂ ਕੁਛ ਨਹੀਂ ਲੱਗਦਾ। ਜੇ ਤੁਸੀਂ ਸਪਰੇਹਾਂ ਕਰੋਗੇ ਨੋਰਮਲੀ ਹਜ਼ਾਰ ਤੋਂ ਬਾਰਾਂ ਸੌ ਰੁਪਈਆ ਪਰ ਏਕੜ ਦੀ ਹੁਣ ਨੋਰਮਲ ਸਪਰੇਅ ਤੁਹਾਨੂੰ ਪਊ ਪਊਗੀ, ਚਾਹੇ ਤੁਸੀਂ ਐਕਸੀਅਲ ਕਰ ਲਓ ਨਾਲ ਟੌਪਿਕ ਤਾਂ ਪਾਵੋਗੇ ਪਾਵੋਗੇ। ਹੁਣ ਹਜ਼ਾਰ ਬਾਰਾਂ ਸੌ ਤਾਂ ਕਿੱਲੇ ਦਾ ਉਹ ਲੱਗ ਗਿਆ। ਜੇ ਘੱਟੋ ਘੱਟ ਇੱਕ ਕਿੱਲੇ ਮਗਰ ਵੀ ਤੁਹਾਡਾ ਪੰਜਾਹ ਕਿੱਲੋ ਤੋਂ ਲੈ ਕੇ ਕੁਆਂਟਲ ਝਾੜ ਘੱਟ ਗਿਆ, ਦੋ ਹਜ਼ਾਰ, ਉਹ ਤਿੰਨ ਹਜ਼ਾਰ ਗਿਆ।
ਘੱਟੋ ਘੱਟ ਕੁਆਂਟਲ ਆ, ਪਰ ਘਟਦਾ ਵੱਧ ਹੈ, ਕਿਉਂਕਿ ਹਰ ਇੱਕ ਚੀਜ਼ ਦੀ ਇੱਕ ਸਟੇਜ ਹੁੰਦੀ ਹੈ, ਸਮੇਂ ਦੇ ਹਿਸਾਬ ਨਾਲ ਚੀਜ਼ ਹੁੰਦੀ ਹੈ। ਅਤੇ ਜਿਹੜੇ ਕਿਸਾਨ ਵੀਰਾਂ ਨੇ ਹੁਣ ਤੁਸੀਂ ਜਿਨ੍ਹਾਂ ਦੇ ਗੁੱਲੀ ਡੰਡਾ ਹੈਗਾ ਵੀਰੇ, ਕਿਰਪਾ ਕਰਕੇ ਉਹ ਚੀਜ਼ ਨੂੰ ਤਾਂ ਤੁਸੀਂ ਹੁਣ ਭੁੱਲ ਜਾਓ, ਤੁਸੀਂ ਕਣਕ ਦੀ ਗਰੋਥ ਵੱਲ ਧਿਆਨ ਦੇ ਲਓ। ਉਹੀ ਤੁਸੀਂ ਜਿਹੜੀ ਉੱਧਰ ਖਰਚਾ ਕਰਨਾ, ਉਦੋਂ ਅੱਧੇ ਹੀ ਖਰਚਾ ਆਊ। ਤੁਸੀਂ ਕਣਕ ਦੇ ਉੱਪਰ ਐਨ ਪੀ ਕੇ ਦੀ ਸਪਰੇਅ ਦੇ ਲਓ, ਕੋਈ ਮਰਜ਼ੀ ਸਪਰੇਅ ਕਰ ਲਓ, ਵਧੀਆ ਸਪਰੇਅ ਕਰ ਲਓ ਲਿਆ ਕੇ, ਤੁਹਾਡੀ ਕਣਕ ਦੀ ਜੇ ਗਰੋਥ ਹੋ ਜੂ ਤਾਂ ਗੁੱਲੀ ਡੰਡਾ ਦੇ ਨੁਕਸਾਨ ਨਾਲੋਂ ਤੁਹਾਡੀ ਉਨੀ ਕੁ ਕਣਕ ਵੱਧ ਜੂ। ਸਾਰਿਆਂ ਤੋਂ ਬੈਸਟ ਤਰੀਕਾ ਇਹ, ਕਿਉਂਕਿ ਤੁਸੀਂ ਦੇਖ ਲਓ ਵੀ ਹੁਣ ਆਪਣੇ ਆਹ ਖੇਤ ਦੇ ਵਿੱਚ ਗੁੱਲੀ ਡੰਡਾ, ਉਹਦੇ 'ਤੇ ਤੁਸੀਂ ਇੱਕ ਸਪਰੇਅ ਤਾਕਤ ਵਾਲੀ ਐਕਸਟਰਾ ਦੇ ਦਿਓ, ਚਾਹੇ ਤੇਰਾਂ ਜ਼ੀਰੋ ਪੰਤਾਲੀ ਦੋ ਵਾਰ ਕਰ ਦਿਓ, ਚਾਹੇ ਜ਼ੀਰੋ ਬਵੰਜਾ ਚੌਂਤੀ ਕਰ ਦਿਓ, ਚਾਹੇ ਬਾਰਾਂ ਇਕਾਹਠ ਕਰ ਲਓ, ਉਹ ਤੁਹਾਡੀ ਆਪਣੀ ਮਰਜ਼ੀ ਆ। ਪਰ ਜੇ ਤੁਸੀਂ ਕਹੋਗੇ ਵੀ ਆਪਾਂ ਹੁਣ ਗੁੱਲੀ ਡੰਡੇ ਦੀ ਸਪਰੇਅ ਕਰ ਲਈਏ, ਗੁੱਲੀ ਡੰਡਾ ਵੀਰੇ ਮਰਦਾ ਨਹੀਂ, ਜਿੰਨਾ ਤੁਸੀਂ ਮਰਜ਼ੀ ਜ਼ੋਰ ਲਾ ਲਿਓ, ਜਿਹੜਾ ਗੁੱਲੀ ਡੰਡਾ ਕਣਕ ਦੇ ਉੱਪਰ ਦੀ ਨਿਕਲ ਗਿਆ ਮਰਦਾ ਨਹੀਂ, ਕਿਰਾਂ ਖੜ੍ਹ ਜੂ ਫੇਰ ਚੱਲ ਪਊ। ਉਹਦੇ ਨਾਲੋਂ ਵਧੀਆ ਤੁਸੀਂ ਆਪਣੀ ਕਣਕ ਦੀ ਜਿਹੜੀ ਗਰੋਥ ਆ ਉਹ ਕਰਾਓ, ਕਣਕ ਦੇ ਬੈਸਟ ਸਪਰੇਅ ਕਰੋ, ਚਾਹੇ ਦੋ ਕਰ ਲਓ, ਉਹਦੇ ਨਾਲ ਤੁਹਾਡਾ ਖਰਚਾ ਘੱਟ ਜੂਗਾ, ਝਾੜ ਤੁਹਾਨੂੰ ਵਧੀਆ ਮਿਲ ਜੂਗਾ। ਸਾਰਿਆਂ ਤੋਂ ਵਧੀਆ ਤਰੀਕਾ ਇਹ ਆ। ਗੁੱਲੀ ਡੰਡੇ ਵਾਲੀ ਸਪਰੇਅ ਤਾਂ ਹੁਣ ਭੁੱਲ ਜਾਓ, ਚਾਹੇ ਚੌੜੇ ਪੱਤਿਆਂ ਵਾਲੇ ਨਦੀਨੇ, ਚਾਹੇ ਗੁੱਲੀ ਡੰਡਾ। ਅਤੇ ਕਿਸਾਨ ਵੀਰੋ, ਇਹ ਮੈਂ ਵੀਡੀਓ ਤਾਂ ਪਾਈ ਆ, ਬਹੁਤ ਵੀਰਾਂ ਦੇ ਇਹਦੇ ਵਾਸਤੇ ਫੋਨ ਆਉਂਦੇ ਨੇ, ਅਤੇ ਇਸੇ ਤਰ੍ਹਾਂ ਆਪਾਂ ਕਿਸਾਨ ਵੀਰਾਂ ਵਾਸਤੇ ਹਮੇਸ਼ਾ ਖੜ੍ਹੇ ਆਂਗੇ ਜਿੰਨੇ ਕੁ ਜੋਗੇ ਹੈਗੇ ਆ। ਅਤੇ ਉਮੀਦ ਆ ਕਿਸਾਨ ਵੀਰੋ ਤੁਹਾਨੂੰ ਜਿਹੜੀ ਵੀ ਆਪਾਂ ਜਾਣਕਾਰੀ ਦਿੱਤੀ ਆ ਵਧੀਆ ਲੱਗੀ ਹੋਵੇਗੀ, ਤੁਸੀਂ ਵਧੀਆ ਦੇਖ ਕੇ ਜਾਣਕਾਰੀ ਆਪਣੀ ਵਧੀਆ ਕੰਮ ਕਰੋਗੇ। ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਦੇ ਰਹੋ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਧੰਨਵਾਦ।